ਸੋ ਆਹ ਸ਼ੰਭੂ ਬਾਰਡਰ ਤੇ ਲੰਗਰ ਲੱਗ ਗਏ ਨੇ। ਇੱਧਰ ਜੂਸ ਦਾ ਲੰਗਰ ਲੱਗ ਗਿਆ, ਰੀਅਲ ਟ੍ਰੋਪਿਕਾਨਾ ਜੂਸ, ਰੀਅਲ ਜੂਸ। ਆ ਜਿਹੜੇ ਮੋਲਾਂ ਚੋਂ ਮਿਲਦੇ ਨੇ ਮਹਿੰਗੇ ਜੂਸ, ਅੱਜ ਇੱਥੇ ਫ੍ਰੀ ਲੰਗਰ ਲੱਗ ਗਏ। ਫਿਰ ਚਾਹ ਦੇ ਲੰਗਰ, ਭੁਜੀਆ ਪਧਾਣਾ, ਸਾਰਾ ਕੁਛ ਹੈ। ਜੋ ਕੁਛ ਤੁਸੀਂ ਚਾਹੁੰਦੇ ਹੋ ਬਾਹਰ ਬਾਜ਼ਾਰ 'ਚੋਂ ਖਾਣਾ, ਉਹ ਸਾਰਾ ਕੁਛ ਤੁਹਾਨੂੰ ਇੱਥੇ ਹੀ ਮਿਲ ਜੂ ਫ੍ਰੀ, ਨਾਲੇ ਲੰਗਰ ਦੇ ਰੂਪ 'ਚ। ਕਹਿਣ ਦਾ ਮਤਲਬ ਦੇਖੋ, ਇਹ ਦਰਿਆ ਦਿਲੀ ਹੈ ਕਿਸਾਨਾਂ ਦੀ। ਦੂਰ ਦੂਰ ਤੱਕ ਮੋਟਰਸਾਈਕਲ ਨੇ, ਖੇਤਾਂ 'ਚ ਗੱਡੀਆਂ ਖੜੀਆਂ ਨੇ। ਪਿੱਛੇ ਦੇਖੋ ਕਾਫਲਾ ਕਿੱਡਾ ਹੈ, ਘੱਟੋ ਘੱਟ ਪੰਜ ਛੇ ਕਿਲੋਮੀਟਰ ਤੋਂ ਵੱਧ ਦਾ ਇਹ ਟਰੈਕਟਰਾਂ ਦਾ ਕਾਫਲਾ ਹੋਊਗਾ ਅੰਦਾਜ਼ਨ। ਤਾਂ ਇਹ ਮੇਲੇ ਵਰਗਾ ਮਾਹੌਲ ਹੈ, ਪਰ ਮੇਲਾ ਨਹੀਂ ਕਹਿ ਸਕਦੇ ਕਿਉਂਕਿ ਬਹੁਤ ਸਾਰੇ ਨੌਜਵਾਨ ਸਾਡੇ ਜ਼ਖਮੀ ਹੋਏ ਨੇ। ਇਹ ਕੋਈ ਖੁਸ਼ੀ ਦਾ ਮਾਹੌਲ ਵੀ ਨਹੀਂ ਹੈ, ਪਰ ਚੜ੍ਹਦੀ ਕਲਾ ਵਾਲਾ ਮਾਹੌਲ ਜ਼ਰੂਰ ਕਹੂੰਗਾ ਮੈਂ। ਇਹ ਚੜ੍ਹਦੀ ਕਲਾ ਵਾਲਾ ਮਾਹੌਲ ਹੈ, ਖੁਸ਼ੀ ਦਾ ਮਾਹੌਲ ਨਹੀਂ। ਬਾਬਾ ਜੀ ਆਈਫੋਨ 'ਚ ਵੀਡੀਓ ਬਣਾ ਰਹੇ ਨੇ, ਕਿਆ ਬਾਤ ਹੈ, ਚੜ੍ਹਦੀ ਕਲਾ।
ਪੰਜਾਬ ਨਹੀਂ ਇੱਕ ਹੁਣ ਪੂਰਾ ਇੰਡੀਆ ਲੈਣਾ, ਇੰਡੀਆ ਜਿਹੜਾ ਅੰਦਰ ਖੜਿਆ ਹੋਇਆ, ਇੰਡੀਆ ਲੈਣਾ ਪੂਰਾ ਇੰਡੀਆ। ਦੋਨੇ ਪਾਸੇ ਆਵਾਜ਼ ਬਣ, ਕੋਈ ਗੱਲ ਨਹੀਂ, ਪੂਰਾ ਇੰਡੀਆ ਦਾ ਰਾਜ ਕਰਾਂਗੇ, ਕੋਈ ਪੰਜਾਬ ਤੱਕ ਨਹੀਂ ਲੈਣਾ।
ਆਹ ਲੰਗਰ ਚੱਲੀ ਜਾਂਦੇ ਨੇ, ਆਹ ਦੇਖੋ ਲੰਗਰ ਹੀ ਲੰਗਰ, ਕਿਆ ਬਾਤ ਹੈ।
ਪ੍ਰਸਾਦਾ ਛਕੋ ਬਾਈ ਜੀ, ਪ੍ਰਸਾਦਾ ਜੀ।
ਕਿਆ ਬਾਤ ਹੈ। ਨਾਲ ਬਾਬਾ ਜੀ ਪ੍ਰਸ਼ਾਦ ਹੈ, ਸਬਜ਼ੀ ਹੈ। ਸੋ ਆਹ ਦੇਖੋ ਸਬਜ਼ੀ, ਅਚਾਰ, ਪ੍ਰਸ਼ਾਦਾ। ਜਿਵੇਂ ਬੰਦਾ ਘਰੇ ਰੀਝ ਨਾਲ ਰੋਟੀ ਖਾਂਦਾ, ਉਹੀ ਜਿਹੀ ਰੀਝ ਨਾਲ ਰੋਟੀ ਇੱਥੇ ਖਵਾ ਰਹੇ ਨੇ। ਇਹ ਐ ਨਹੀਂ ਹੈ ਵੀ ਕੋਈ ਮਜਬੂਰੀ ਹੈ, ਕੋਈ ਤਕਲੀਫ ਹੋ ਗਈ। ਆਹ ਆਹ ਦੇਖੋ ਕਿੰਨਾ ਸੋਹਣਾ ਮਾਹੌਲ ਹੈ। ਇਹ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਇਹ ਸਾਰੀਆਂ ਚੀਜ਼ਾਂ। ਇਹ ਬਾਬਾ ਜੀ ਹੋਰੀ ਨੇ ਪਿੰਡਾਂ ਚੋਂ ਜਿਹੜੇ ਆਮ, ਜਿਵੇਂ ਜਿਨ੍ਹਾਂ ਨੂੰ ਆਪਾਂ ਕਈ ਵਾਰ ਕਹਿੰਦੇ ਨੇ ਪੇਂਡੂ ਨੇ, ਪਰ ਇਹ ਪੇਂਡੂ ਨਹੀਂ, ਚੰਗੇ ਦਿਮਾਗ, ਚੰਗੀ ਸੋਚ ਦੇ ਲੋਕ ਮਾਲਕ ਨੇ। ਭੁੱਖਿਆਂ ਨੂੰ ਰੋਟੀ ਖਵਾ ਰਹੇ ਨੇ ਇੱਥੇ। ਬੇਸ਼ੱਕ ਇੱਥੇ ਕਿਸੇ ਧਰਮ ਦਾ ਬੰਦਾ ਆ ਜੇ, ਬੇਸ਼ੱਕ ਕੋਈ ਪੁਲਿਸ ਮੁਲਾਜ਼ਮ ਆ ਜੇ, ਪੁਲਿਸ ਮੁਲਾਜ਼ਮ ਵੀ ਇੱਥੋਂ ਲੰਗਰ ਛਕ ਰਹੇ ਨੇ।